ਬਾਈ ਬਿਲਕੁਲ ਠੀਕ ਹੋ ਗਿਆ ਤੇ ਆਪਾਂ ਜਿਵੇਂ ਇਹਨੂੰ ਕਿਹਾ ਸੀ ਉਵੇਂ ਇਹਨੇ ਪਰਹੇਜ਼ ਰੱਖਿਆ ਤੇ ਆਪਾਂ ਇਹਦੀ ਜਿਹੜੀ ਸ਼ਕਲ ਆ ਉਹ ਨਹੀਂ ਦਿਖਾ ਰਹੇ, ਸ਼ਕਲ ਇਹਦੀ ਗੁਪਤ ਹੈ ਤੇ ਸਿਰਫ ਇਹਦੀ ਆਵਾਜ਼ ਤੇ ਮੇਰੀ ਸ਼ਕਲ ਹੀ ਆਊਗੀ ਤੇ ਪਹਿਚਾਣ ਇਹਦਾ ਸਾਰਾ ਕੁਝ, ਨਾਮ ਵੀ ਗੁਪਤ ਹੈ ਤੇ ਨਾਮ ਇਹਦਾ ਕਾਲਪਨਿਕ ਜਿਹੜਾ ਨਾਮ ਆ ਉਹ ਦੱਸਾਂਗੇ। ਤੇ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ, ਤੁਸੀਂ ਧਿਆਨ ਨਾਲ ਸੁਣਿਓ, ਤੁਹਾਡੇ ਕੰਮ ਆਉਣ ਵਾਲੀ ਆ ਤੇ ਰਿਜ਼ਲਟ ਆਪਣੇ ਆਪਾਂ ਨਹੀਂ ਬੋਲਦੇ, ਬੰਦੇ ਬੋਲਦੇ ਆ। ਤੇ ਹਾਂਜੀ ਬਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਗੁਰਪ੍ਰੀਤ, ਕਿੰਨੇ ਟਾਈਮ ਤੋਂ ਤੁਹਾਨੂੰ ਪ੍ਰੋਬਲਮ ਸੀਗੀ?
ਮੈਨੂੰ ਪ੍ਰੋਬਲਮ ਦਾ ਖਾਸੀ ਟਾਈਮ ਤੋਂ ਸੀ, ਯਾਨੀ ਕਿ ਚਾਰ ਪੰਜ ਸਾਲਾਂ।
ਅੱਛਾ, ਚਾਰ ਪੰਜ ਸਾਲਾਂ ਤੋਂ।
ਦਵਾਈ ਯਾਨੀ ਕਿ ਆਪਾਂ ਖਾਧੀ ਆ ਤਿੰਨ ਕੁ ਮਹੀਨੇ।
ਤਿੰਨ ਮਹੀਨੇ ਤੁਸੀਂ ਸੱਤ ਦਵਾਈ ਖਾਧੀ ਆ ਤੇ ਬਿਲਕੁਲ ਠੀਕ ਹੋ?
ਹਾਂਜੀ ਹਾਂਜੀ, ਬਿਲਕੁਲ ਠੀਕ ਹੈ, ਕੋਈ ਨਾ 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 ਜੀ, ਕੋਈ ਪ੍ਰੋਬਲਮ ਨਾ ਜੀ ਨਾ, ਜਮਾਂ ਬਿਲਕੁਲ ਠੀਕ।
ਕੋਈ ਸਾਈਡ ਇਫੈਕਟ ਤਾਂ ਨਹੀਂ ਹੋਇਆ, ਕੋਈ ਨੁਕਸਾਨ? ਤੇ ਹੁਣ ਸਰੀਰ ਸੈੱਟ ਰਹਿੰਦਾ ਤੇ ਕੰਮ ਨੂੰ ਚੁਸਤੀ ਫੁਰਤੀ ਹੈ ਜਿਹੜੀ ਸਰੀਰ ਦੇ ਵਿੱਚ ਆਈ ਆ।
ਹਾਂਜੀ, ਫਿਰ ਤੋਂ ਬਹੁਤ ਸੈੱਟ। ਆਈ ਹੈ ਜੀ, ਆਈ ਬਿਲਕੁਲ।
ਤੇ ਪਹਿਲਾਂ ਕੀ ਸੀਗਾ ਦਵਾਈ ਖਾਣ ਤੋਂ ਪਹਿਲਾਂ?
ਪਹਿਲਾਂ ਬਹੁਤ ਕਮਜ਼ੋਰੀ ਸੀ ਜੀ, ਨਹੀਂ ਲੱਗਦਾ ਸੀ ਕਿਸੇ ਪਾਸੇ, ਮਨ ਸਾਰੀ ਦਿਹਾੜੀ ਏਦਾਂ ਆ ਜਾਂਦਾ ਸੀ ਉਖੜਿਆ ਜ਼ਿੰਦਗੀ ਤੋਂ, ਪਰੇਸ਼ਾਨ ਸੀ, ਜਿੱਦਾਂ ਐਂ ਲਾ ਲਓ ਜ਼ਿੰਦਗੀ ਤੋਂ ਪਰੇਸ਼ਾਨ ਹੋਏ ਪਏ ਸੀਗੇ ਪੂਰੇ।
ਹੂੰ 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 ਠੀਕ ਹੈ। ਤੂੰ ਪਹਿਲਾਂ ਹੁਣ ਵਿਆਹ ਨਹੀਂ ਕਰਵਾਉਂਦਾ ਸੀ, ਹੁਣ ਤਾਂ ਵਿਆਹ ਕਰਾਵੇਂਗਾ?
ਹਾਂ ਹਾਂ, ਹੁਣ ਤਾਂ ਕਰਾਵਾਂਗੇ ਜੀ, ਹੁਣ ਤਾਂ ਮਤਲਬ ਹੁਣ ਤਾਂ ਕਰਾਵਾਂਗੇ, ਸਹੀ ਗੱਲ ਹੈ ਜੀ, ਹੁਣ ਤਾਂ ਸਹੀ ਗੱਲ ਹੈ।
ਹੁਣ ਤਾਂ ਕਹਿੰਦਾ ਚਾਹੇ ਦੋ ਵਿਆਹ ਕਰਾ ਲਓ। ਪਹਿਲਾਂ ਇੱਕ ਪਹਿਲਾਂ ਇੱਕ ਨਹੀਂ ਸਾਂਭਦਾ ਸੀ, ਹੁਣ ਕਹਿੰਦਾ ਦੋ ਸਾਂਭ ਲਊ।
ਹੁਣ ਤਾਂ ਸੁਬਾਹ ਉੱਠਣ ਸਾਰ ਹੀ ਪਹਿਲਾਂ ਚਸਕਾ ਹੁੰਦਾ ਵੀ ਕੋਈ ਕਿਸੇ ਪਾਸੇ ਜਾਈਏ ਜਾਂ ਉਹ ਕਰੀਏ, ਅੱਗੇ ਪਹਿਲਾਂ ਮਨ ਟੁੱਟਿਆ ਹੋਇਆ ਸੀਗਾ।
ਅੱਛਾ, ਹੁਣ ਤਣਾਅ ਜਿਹੜਾ ਪੂਰਾ ਸਰੀਰ ਚ ਆਉਂਦਾ ਹੈਗਾ, ਇੰਦਰੀ ਦੇ ਵਿੱਚ ਤਣਾਅ ਪੂਰਾ ਆਉਂਦਾ, ਤੇ ਹੁਣ ਕੋਈ ਡਰ ਤਾਂ ਨਹੀਂ ਹੈਗਾ?
ਹਾਂ, ਆਉਂਦਾ ਹੀ ਹੁਣ ਹੁਣ ਪੂਰਾ ਆਉਂਦਾ। ਨਾ, ਹੁਣ ਤਾਂ ਕੋਈ ਡਰ ਨਹੀਂ।
ਜਿਵੇਂ ਪਹਿਲਾਂ ਤੇਰੇ ਡਰ ਸੀਗਾ, ਮਨ ਚ ਝਿਜਕਦਾ ਸੀ, ਇਹ ਚੀਜ਼ਾਂ ਤੋਂ ਡਰ ਸੀਗਾ, ਮਤਲਬ ਇਹਦੇ ਬਾਰੇ ਸੋਚਦਾ ਰਹਿੰਦਾ ਸੀ।
ਹਾਂਜੀ ਹਾਂਜੀ, ਸਹੀ ਗੱਲ ਹੈ। ਹਾਂਜੀ ਹਾਂਜੀ, ਇਹਦੇ ਬਾਰੇ ਸਾਰੇ ਹੀ ਸੋਚਦਾ ਰਹਿੰਦਾ ਸੀ।
ਤੇ ਹਾਂ, ਤੇ ਉਹ ਦੇਖੋ, ਬਾਕੀ ਇੱਕ ਗੱਲ ਹੋਰ ਵੀ ਆ, ਅਹ ਕੱਲਾ ਦਵਾਈ ਨਾਲ ਨਹੀਂ ਬੰਦਾ ਠੀਕ ਹੁੰਦਾ। ਇਹਨੂੰ ਸਮਝਾਇਆ, ਇਹਨੂੰ ਪੂਰਾ ਗਾਈਡ ਕੀਤਾ, ਇਹਨੂੰ ਗੱਲਾਂ ਦੱਸੀਆਂ ਕੀ ਖਾਣਾ ਕੀ ਨਹੀਂ ਖਾਣਾ, ਤੇ ਹੁਣ ਬਿਲਕੁਲ ਠੀਕ ਆ।
ਸਹੀ ਗੱਲ ਠੀਕ ਹੈ।
ਜਿਹੜੀਆਂ ਚੀਜ਼ਾਂ ਮੈਂ ਦੱਸਿਆ ਸੀ ਉਹੀ ਖਾਣਾ, ਪਰਹੇਜ਼ ਰੱਖਦਾ ਪੂਰਾ।
ਹਾਂਜੀ, ਉਹ ਵੀ ਖਾਣਾ। ਹਾਂਜੀ, ਪਰਹੇਜ਼ ਨਾਲ।
ਤੇ ਬਾਕੀ ਜਿਹੜੀ ਕਬਜ਼ ਰਹਿੰਦੀ ਸੀ, ਕਬਜ਼ ਵੀ ਠੀਕ ਹੈ ਤੇਰੀ?
ਹਾਂਜੀ, ਠੀਕ ਹੈ ਜੀ, ਕਬਜ਼ ਹਾਂਜੀ।
ਤੇ ਇਹਨੂੰ ਧਾਤ ਦੀ ਵੀ ਥੋੜੀ ਜਿਹੀ ਪ੍ਰੋਬਲਮ ਸੀਗੀ, ਜਿਵੇਂ ਧਾਤ ਹੈ, ਜਦੋਂ ਆਪਾਂ ਬਾਥਰੂਮ ਕਰਦੇ ਹਾਂ ਉਹ ਚਿੱਟਾ ਚਿੱਟਾ ਪਾਣੀ ਆਉਣ ਲੱਗ ਜਾਂਦਾ ਤੇ ਉਹਨੂੰ ਧਾਤ ਕਹਿੰਦੇ ਆ। ਤੇ ਹੁਣ ਇਹ ਬਿਲਕੁਲ ਠੀਕ ਆ ਤੇ ਬਾਕੀ ਤੁਸੀਂ ਵੀ ਠੀਕ ਹੋ ਸਕਦੇ ਹੋਗੇ, ਨਾ ਦੀ ਘਬਰਾਉਣ ਦੀ ਕੋਈ ਲੋੜ ਨਹੀਂ ਹੈਗੀ। ਤੇ ਇਹਨੇ ਵੀ ਬਹੁਤ ਮਤਲਬ ਹਕੀਮਾਂ ਤੋਂ, ਡਾਕਟਰਾਂ ਤੋਂ ਜਾਂ ਗਲਤ ਹੀ ਕੰਮ ਕਰਦਾ ਰਿਹਾ, ਬਚਪਨ ਦੀਆਂ ਗਲਤੀਆਂ ਲਾ ਲਓ ਜਾਂ ਮਤਲਬ ਗਲਤ ਮੈਡੀਸਨਾਂ, ਕੋਈ ਅੱਜ ਕੱਲ੍ਹ ਗਾਈਡ ਨਹੀਂ ਕਰਦਾ, ਜਿਵੇਂ ਮੈਡੀਕਲ ਸਟੋਰਾਂ ਤੋਂ ਅੰਗਰੇਜ਼ੀ ਦਵਾਈਆਂ ਲੈ ਲਈਆਂ, ਉਹ ਵਰਤ ਲਈਆਂ ਹਨਾ, ਉਹਦਾ ਸਾਈਡ ਇਫੈਕਟ ਜਿਹੜਾ ਸਾਡੀ ਬੋਡੀ ਤੇ ਆ ਉਹ ਬਹੁਤ ਜ਼ਿਆਦਾ ਪੈਂਦਾ।
ਸਹੀ ਗੱਲ, ਸਹੀ ਗੱਲ,
ਤੇ ਇਹਨੂੰ ਭਸਮਾਂ ਜੜੀ ਬੂਟੀਆਂ ਦਿੱਤੀਆਂ ਤੇ ਉਹਦੇ ਨਾਲ ਹੁਣ ਇਹ ਬਿਲਕੁਲ ਠੀਕ ਆ। ਤੇ ਬਹੁਤ ਲੋਕ ਆਉਂਦੇ ਆ ਮੇਰੇ ਕੋਲੇ, ਬੱਚੇ ਵੀ ਆਉਂਦੇ ਆ, ਨੌਜਵਾਨ ਵੀ ਆਉਂਦੇ ਆ, ਤੇ ਉਹ ਆਪਣੇ ਮਤਲਬ ਗਲਤ ਗਾਈਡ ਗਲਤ ਜਿਹੜਾ ਗਾਈਡ ਕਰਦੇ ਆ ਆਪਾਂ ਕਿਸੇ ਨੂੰ, ਉਹ ਮਤਲਬ ਵੀਡੀਓ ਦੇਖਦੇ ਰਹਿੰਦੇ ਨੇ ਨੈਟ ਤੋਂ, ਇਧਰੋਂ ਦੇਖ ਲਿਆ, ਇਧਰੋਂ ਦੇਖ ਲਿਆ, ਇਹਦੇ ਬਹੁਤ ਜ਼ਿਆਦਾ ਸਾਈਡ ਇਫੈਕਟ ਸਰੀਰ ਤੇ ਪੈਂਦੇ ਨੇ।
ਸਹੀ। ਹਾਂਜੀ ਹਾਂਜੀ ਹਾਂਜੀ
ਤੇ ਇਹਨੂੰ ਸਮਝਾਇਆ, ਇਹਨੂੰ ਜੜੀ ਬੂਟੀਆਂ ਦਿੱਤੀਆਂ, ਇਹਦਾ ਇਲਾਜ ਹੋ ਗਿਆ ਪ੍ਰੋਪਰ। ਹੁਣ ਬੰਦਾ ਤੁਹਾਡੇ ਸਾਹਮਣੇ ਆ, ਬਿਲਕੁਲ ਠੀਕ ਆ ਤੇ ਬਹੁਤ ਬੰਦੇ ਠੀਕ ਕੀਤੇ ਆ। ਤੇ ਪ੍ਰਮਾਤਮਾ ਦੇਖੋ ਸਾਰਿਆਂ ਨੂੰ, ਮੈਂ ਤਾਂ ਕਹਿੰਦਾ ਵੀ ਹਰ ਇੱਕ ਬੰਦਾ ਠੀਕ ਹੋਵੇ।
ਹਾਂਜੀ
ਤੇ ਇਹਨੇ ਤਿੰਨ ਮਹੀਨੇ ਦਾ ਜਿਹੜਾ ਸਾਤੋਂ ਇਲਾਜ ਹੈ ਜਿਹੜਾ ਉਹ ਕਰਿਆ। ਤੇ ਹੋਰ ਕੀ ਕਹਿਣਾ ਚਾਹੁੰਦਾ?
ਹੋਰ ਤਾਂ ਜੀ ਬਸ ਮੈਂ ਹੀ ਕਹਿਣਾ ਚਾਹੁੰਦਾ, ਜਿਹੜਾ ਕੋਈ ਆਪਣਾ ਵੀਰ ਭਾਈ ਇਸ ਜ਼ਿੰਦਗੀ ਤੋਂ ਨਿਰਾਸ਼ ਆ, ਕੋਈ ਆਪਣਾ ਵੀ ਲਾਈਫ ਜਿਉਣੀ ਚਾਹੁੰਦਾ, ਵਿਆਹ ਨਹੀਂ ਕਰਾ ਸਕਦਾ, ਉਹ ਆ ਕੇ ਟਿੱਬੇ ਸੋਨੂੰ ਧਨੋਆ ਸਾਹਿਬ ਨੂੰ ਮਿਲਣਾ।
ਹੂੰ ਹੂੰ ਹੂੰ
ਸਾਰੀ ਜ਼ਿੰਦਗੀ ਨੇ ਪ੍ਰੋਬਲਮਾਂ ਦੁਖੀ ਤੇ ਮੈਂ ਵੀ ਬਹੁਤ ਦੁਖੀ ਸੀ ਆਪਣੀ ਜ਼ਿੰਦਗੀ ਤੋਂ ਪਹਿਲਾਂ।
ਹੂੰ
ਮਨ ਨਹੀਂ ਲੱਗਦਾ ਕਿਸੇ ਪਾਸੇ ਵੀ, ਕਿਸੇ ਲੇਡੀ ਕੰਨੀ ਝਾਕਣ ਨੂੰ ਜੀ ਨਹੀਂ ਕਰਦਾ ਸੀ, ਕਿਉਂਕਿ ਜਦੋਂ ਅਗਲੇ ਬੰਦੇ ਨੂੰ ਪਤਾ ਹੁੰਦਾ ਵੀ ਇਹੋ ਜਿਹੀ ਪ੍ਰੋਬਲਮ ਆ।
ਹੂੰ
ਹੁਣ ਜਾਣੀ ਕਿ ਅੱਗੇ ਨਾਲੋਂ ਬਹੁਤ ਵਧੀਆ ਹੈਗਾ, ਤਾਂ ਕੋਈ ਉਹ ਹੋਣੀ ਹੈਗੀ ਪ੍ਰੋਬਲਮ।
ਹੂੰ
ਤਿੰਨ ਮਹੀਨਿਆਂ ਦਾ ਕੋਰਸ ਕਰਿਆ, ਉਹ ਤੋਂ ਬਾਅਦ ਬਿਲਕੁਲ ਠੀਕ ਆ ਮੈਂ। ਹੁਣ ਮੈਨੂੰ ਛੇ ਸੱਤ ਮਹੀਨੇ ਤੋਂ ਵੱਧ ਹੀ ਹੋ ਗਏ ਜਾਣੀ ਕਿ ਹੁਣ ਬਿਲਕੁਲ ਠੀਕ ਆ।
ਠੀਕ ਹੈ, ਠੀਕ ਹੈ।
ਸਾਰੇ ਪਾਸੇ ਮਨ ਲੱਗਦਾ, ਜੀ ਲੱਗਦਾ ਗਾ।
ਹੂੰ
ਜਾਣੀ ਕਿ ਹੁਣ ਵੀ ਜਾਂਦੇ ਹਾਂ ਕਿਤੇ, ਗ੍ਰਸਤ ਕਰਨ ਜਾਂਦੇ ਹਾਂ ਕਿਤੇ, ਉੱਥੇ ਪੂਰਾ ਜੀ ਲੱਗਦਾ ਉੱਦਾਂ, ਜਾਣੀ ਕਿ ਦਸ ਜਿਹੜੇ ਲੱਗਦੇ ਨੇ ਅੱਧੇ ਘੰਟੇ ਵਾਂਗੂ, ਵੀਹ ਮਿੰਟ ਪੱਚੀ ਮਿੰਟ ਲਾਉਣੇ ਹੈਗੇ, ਪੂਰਾ ਜਾਣੀ ਕਿ ਔਖਾ ਕੰਮ ਆਪਣਾ।
ਹੂੰ ਹੂੰ ਠੀਕ ਆ। ਤੇ ਬਾਈ ਬਿਲਕੁਲ ਓਕੇ ਆ, ਤੁਸੀਂ ਵੀ ਓਕੇ ਹੋ ਸਕਦੇ ਹੋ, ਆਪਣੇ ਨਾਲ ਸੰਪਰਕ ਹੈ ਜਿਹੜਾ ਕਰ ਸਕਦੇ ਹੋ। ਧੰਨਵਾਦ।